ਅੱਜ ਮਿਤੀ 25 ਦਿਨ ਸ਼ਨੀਵਾਰ ਨੂੰ ਐਸਐਸਪੀ ਹਰਕਮਲਪ੍ਰੀਤ ਸਿੰਘ ਜੀ ਖੱਖ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨੂੰ 26 ਜਨਵਰੀ ਨੂੰ ਮੱਦੇ ਨਜ਼ਰ ਰੱਖਦੇ ਹੋਏ ਡੀਐਸਪੀ ਦਫ਼ਤਰ ਫਿਲੌਰ ਤੋਂ ਡੀਐਸਪੀ ਸਰਦਾਰ ਸਰਵਣ ਸਿੰਘ ਬੱਲ ਜੀ ਅਤੇ ਐਸਐਚਓ ਥਾਣਾ ਫਿਲੌਰ ਸੰਜੀਵ ਕਪੂਰ ਅਤੇ ਐਸਐਚਓ ਬਿਲਗਾ ਰਾਕੇਸ਼ ਕੁਮਾਰ ਜੀ ਅਤੇ ਸਾਰੇ ਮੁੱਖ ਅਫਸਰਾਂ ਨੇ ਫਿਲੌਰ ਅਤੇ ਗੁਰਾਇਆ ਵਿੱਚ ਫਲਾਈਂਗ ਮਾਰਚ ਕੱਢਿਆ ਗਿਆ ਅਤੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਵੱਲੋਂ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਦਿੱਤੀ ਕਿ ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਕੋਈ ਕ੍ਰਾਈਮ ਕੀਤਾ ਤਾਂ ਉਹਨਾਂ ਦੀ ਖੈਰ ਨਹੀਂ। ਸੁਧਰ ਜਾਓ, ਨਹੀਂ ਤਾਂ ਬਹੁਤ ਪਛਤਾਓਗੇ। ਪੱਤਰਕਾਰ ਤਜਿੰਦਰ ਕੁਮਾਰ ਅਤੇ ਜਗਜੀਤ ਸਿੰਘ ਭੱਟੀ ਅਤੇ ਰਮਨ ਮਾਹੀ ਦੇ ਨਾਲ ਸੁਰਿੰਦਰ ਕੁਮਾਰ ਦੀ ਖਾਸ ਰਿਪੋਰਟ।
26 ਜਨਵਰੀ ਦੇ ਜਿਹੜੀ ਸਿਕਿਉਰਿਟੀ ਦੇ ਸੰਬੰਧ ਵਿੱਚ ਕੀ ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤੇ ਗਏ ਔਰ ਆ ਜਿਹੜਾ ਮਾਰਚ ਕੱਢਿਆ ਜਾ ਰਿਹਾ ਹੈ, ਇਹਦਾ ਜੀ ਜਿਹੜਾ ਕੀ ਸੰਬੰਧ ਹੈ 26 ਜਨਵਰੀ?
ਮੈਂ 26 ਜਨਵਰੀ ਦੇ ਇਲਾਕਾ ਨਿਵਾਸੀਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਹਾਂ। ਸਾਡੇ ਵੱਲੋਂ ਜਿਹੜਾ ਹੈਗਾ ਇਹ ਬਿਲਗਾ ਵਿਖੇ, ਗੁਰਾਇਆ ਤੇ ਮੇਨ ਸਾਡਾ ਫੰਕਸ਼ਨ ਜਿਹੜਾ ਹੈਗਾ ਉਹ ਸੀਨੀਅਰ ਸੈਕੰਡਰੀ ਸਕੂਲ ਫਿਲੌਰ ਵਿਖੇ ਹੈਗਾ ਤੇ ਇਹਦੇ ਪੁਖਤਾ ਜਿਹੜੇ ਉਹ ਪ੍ਰਬੰਧ ਕੀਤੇ ਜਾਣਗੇ। ਸਾਡਾ ਇਸ ਇਵਜ ਵਜੋਂ ਹੀ ਅੱਜ ਸਾਡੇ ਵੱਲੋਂ ਫਲੈਗ ਮਾਰਚ ਕੀਤਾ ਜਾ ਰਿਹਾ, ਜਿਸ ਦੇ ਵਿੱਚ ਕਰੀਬ 100 ਜਵਾਨ ਜਿਹੜਾ ਵਾ ਉਹ ਹਿੱਸਾ ਲੈ ਰਿਹਾ ਹੈਗਾ। ਉਹਦੇ ਵਿੱਚ ਸਾਡੇ ਤਿੰਨ ਐਸਐਚਓ ਸਾਹਿਬਾਨ ਹੈਗੇ ਨੇ, ਛੇ ਚੌਂਕੀ ਇੰਚਾਰਜ ਨੇ, ਦੋ ਡੀਐਸਪੀ ਸਾਹਿਬਾਨ ਅਤੇ ਇੱਕ ਸਾਡੇ ਐਸਪੀ ਸਾਹਿਬਾਨ ਇਹਦੇ ਨਾਲ ਫਲੈਗ ਮਾਰਚ ਵਿੱਚ ਹਿੱਸਾ ਲੈ ਰਹੇ ਹੈਗੇ ਆ। ਇਹਦਾ ਮਕਸਦ ਹੀ ਹੁੰਦਾ ਫਲੈਗ ਮਾਰਚ ਦਾ ਵੀ ਪਬਲਿਕ ਤੇ ਨੂੰ ਵਿਸ਼ਵਾਸ ਪੈਦਾ ਕਰਨਾ, ਸੁਰੱਖਿਆ ਨੂੰ ਯਕੀਨੀ ਬਣਾਉਣਾ। ਇਸ ਕਰਕੇ ਅਸੀਂ 26 ਜਨਵਰੀ ਦੇ ਵਿੱਚ ਨਿਰਵਿਘਨ ਨਾਕਾਬੰਦੀਆਂ ਕਰ ਰਹੇ ਹੈਗੇ ਆ, ਇਲਾਕਾ ਵਿੱਚ ਪੈਟਰੋਲਿੰਗਸ ਕਰ ਰਹੇ ਹੈਗੇ ਆ ਤੇ ਮਾੜੇ ਅਨਸਰਾਂ ਦੇ ਵਿਰੁੱਧ ਸਾਡੀ ਜਿਹੜੀ ਕਾਰਵਾਈ ਉਹ ਕੀਤੀ ਜਾ ਰਹੀ ਹੈਗੀ ਆ। ਤੇ ਅਸੀਂ ਇਹ ਤੁਹਾਡੇ ਨਾਲ ਪ੍ਰਣ ਕਰਦੇ ਹੈਗੇ ਕਿ 26 ਜਨਵਰੀ ਜਿਹੜੀ ਹੈਗੀ ਉਹਦੇ 'ਚ ਸੁਰੱਖਿਆ ਪੱਖੋਂ ਕਿਸੇ ਨੂੰ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ ਤੇ ਨਿਰਵਿਘਨ ਜਿਹੜੀ ਹੈ ਇਹ ਮਨਾਈ ਜਾਵੇਗੀ। ਤੇ ਦੁਬਾਰਾ ਮੈਂ ਸਾਰਿਆਂ ਨੂੰ, ਤੁਹਾਨੂੰ ਆਇਆਂ ਨੂੰ welcome ਕਰਦਾ ਤੇ ਸਾਰਿਆਂ ਨੂੰ 26 ਜਨਵਰੀ ਦੀਆਂ ਸ਼ੁਭਕਾਮਨਾਵਾਂ ਦਿੰਦਾ ਹਾਂ।